ਚਲੋ ਮਾਤਾ, ਕੋਈ ਨਹੀਂ, ਚੁੱਪ ਚੁੱਪ ਕਰ। ਸੋ ਬਈ, ਅਸੀਂ ਜਿਹੜੇ ਤੁਹਾਨੂੰ ਅਸੀਂ ਘਰ ਦੇ ਹਾਲਾਤ ਦਿਖਾ ਰਹੇ ਹਾਂ ਮਾਤਾ ਦੇ, ਤੇ ਆ ਜਾਓ ਜੀ, ਆ ਜਾ ਮਾਤਾ। ਆ ਬਾਈ, ਆ ਦੇਖੋ ਮਾਤਾ ਦਾ ਚੁੱਲ੍ਹਾ ਚੌਂਕਾ ਹੈ ਜੀ, ਜਿੱਥੇ ਮਾਤਾ ਰੋਟੀ ਪਾਣੀ ਲਾਉਂਦੇ ਆ। ਤੇ ਮਾਤਾ ਨੂੰ ਦੌਰਾ ਪੈਂਦਾ ਬਾਈ ਮਿਰਗੀ ਦਾ, 40 ਸਾਲ ਹੋ ਗਏ ਵਿਚਾਰਿਆਂ ਦਾ ਜਿਹੜਾ ਰਹਿਣ ਬਸੇਰਾ ਤੁਸੀਂ ਦੇਖ ਕੇ ਬਾਈ ਤੁਹਾਡਾ ਮਨ ਬਹੁਤ ਦੁਖੀ ਹੋਊਗਾ। ਤੁਹਾਨੂੰ ਦਿਖਾਉਂਦੇ ਹਾਂ, ਮਾਤਾ ਦੇ ਬਹਿ ਜਾਓ, ਕੋਈ ਗੱਲ ਨਹੀਂ। ਆ ਜਾਓ ਬਾਈ, ਆਹ ਦੇਖੋ ਜੀ, ਛੱਪੜ ਬਣ ਜਾਂਦਾ ਜਦੋਂ ਬਾਈ ਪਾਣੀ ਆਉਂਦਾ ਨਾ, ਤੇ ਇਹ ਬਾਈ ਦਰਿਆ ਬਣ ਜਾਂਦਾ, ਇੰਨਾ ਕੁ ਪਾਣੀ ਆ ਜਾਂਦਾ ਹੈ। ਵਿੱਚ ਹੀ ਰਸੋਈ ਹੈ, ਵਿੱਚ ਹੀ ਬਾਥਰੂਮ ਹੈ, ਵਿੱਚ ਹੀ ਲੈਟਰੀਨ ਹੈ ਤੇ ਵਿੱਚ ਹੀ ਕਮਰਾ ਹੈ ਇੱਥੇ ਜਿੱਥੇ ਪੈਂਦੇ ਆ। ਆਹ ਰਸੋਈ ਹੈ ਤੇ ਵਿੱਚ ਹੀ ਰਸੋਈ ਦੇ ਕਮਰਾ ਉਠਾ ਕੇ ਬਾਈ ਜੀ ਇੱਥੇ ਹੀ ਸੌਂਦੇ ਆ ਵਿਚਾਰੇ। ਆਹ ਤੁਸੀਂ ਦੇਖ ਰਹੇ ਹੋ, ਆਹ ਜਿਹੜਾ ਇਹਨਾਂ ਦਾ ਤੁਸੀਂ ਦੇਖ ਰਹੇ ਹੋ ਦਰਵਾਜ਼ੇ ਟੁੱਟੇ ਹੋਏ ਆ। ਇੱਕ ਹੋਰ ਸਭ ਤੋਂ ਵੱਡੀ ਗੱਲ ਹੈ, ਆਜੋ ਬਾਈ, ਆਹ ਬਾਈ ਇਹਨਾਂ ਦਾ ਬਾਥਰੂਮ ਹੈ, ਇਹੀ ਬਾਥਰੂਮ ਹੈ ਤੇ ਇਹੀ ਲੈਟਰੀਨ ਹੈ, ਜਿੱਥੇ ਵਿਚਾਰੇ ਇੱਥੇ ਹੀ ਕੱਪੜਾ ਪਾ ਕੇ ਨਹਾਉਂਦੇ ਆ ਤੇ ਇੱਥੇ ਬਾਥਰੂਮ ਲੈਟਰੀਨ ਜਾਂਦੇ ਆ। ਸੋ ਸਾਰੀ ਵੀਡੀਓ ਨਾਲ ਜੁੜੇ ਰਹੋ। ਘਰ ਦੇ ਹਾਲਾਤ ਬਹੁਤ ਮਾੜੇ ਆ ਬਾਈ। ਪਿੱਛੇ ਇਹਨਾਂ ਦੀ ਇੱਕ ਕੰਧ ਡਿੱਗ ਪਈ ਸੀ ਤੇ ਕੰਧ ਦੇ ਥੱਲੇ ਬੱਚਾ ਆ ਕੇ ਉਹਦੀ ਬੱਚੇ ਦੀ ਮਸਾਂ ਹੀ ਜਾਨ ਬਚੀ ਹੈ। ਤੁਹਾਨੂੰ ਅਸੀਂ ਘਰ ਦੇ ਹਾਲਾਤ ਦਿਖਾਵਾਂਗੇ ਸਾਰੇ। ਜਿੰਨੇ ਵੀਰ NRI ਮੇਰੀ ਵੀਡੀਓ ਨੂੰ ਦੇਖਦੇ ਆ, ਬੇਨਤੀ ਹੈ ਮਾਤਾ ਦੀ ਤੇ ਵੀਰੇ ਦੀ ਮਦਦ ਕਰਨੀ ਹੈ ਬਾਈ। ਸਾਡੀਆਂ ਜਿੰਨੀਆਂ ਵੀਡੀਓ ਹੁੰਦੀਆਂ, ਅਸੀਂ ਵੀਡੀਓ ਦੇ ਵਿੱਚ ਲੋੜਵੰਦ ਬੰਦਿਆਂ ਨੂੰ ਦਿਖਾਉਂਦੇ ਆ, ਕਿਉਂਕਿ ਕਹਿੰਦੇ ਆ ਵੀ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ ਬਾਈ। ਸੋ ਜੇ ਤੁਸੀਂ ਇਹ ਮਾਤਾ ਦੀ ਮਦਦ ਕਰ ਦੋਗੇ, ਮਾਤਾ ਨੂੰ ਜਿਹੜੀ ਬਿਮਾਰੀ ਹੈ 40 ਸਾਲ ਤੋਂ ਮਿਰਗੀ, ਉਹ ਵੀ ਠੀਕ ਹੋ ਸਕਦੀ ਹੈ। ਮਾਤਾ ਕੋਲੇ ਰਹਿਣ ਵਾਸਤੇ ਜਗ੍ਹਾ ਵੀ ਹੈ ਨਹੀਂ, ਮੁੰਡਾ ਹੈ, ਉਹ ਵੀ ਵਿਚਾਰਾ ਕੰਮ ਕਰਨ ਦੇ ਲਾਇਕ ਹੈ ਨਹੀਂਗਾ ਬਾਈ, ਠੀਕ ਨਹੀਂ ਰਹਿੰਦਾ। ਤੇ ਕਿਉਂਕਿ ਜਦੋਂ ਬੰਦੇ ਦਾ ਮਾਂ ਪਿਓ ਬਿਮਾਰ ਹੋਵੇ ਤੇ ਬੱਚੇ ਨੂੰ ਸਾਂਭਣਾ ਪਵੇ, ਬਹੁਤ ਵੱਡੀ ਇੱਕ ਕਬੀਲਦਾਰੀ ਤੇ ਜ਼ਿੰਮੇਵਾਰੀ ਪੈ ਜਾਂਦੀ ਹੈ। ਆਜੋ ਜੀ, ਕਿਉਂਕਿ ਇਹ ਤੁਸੀਂ ਜਿਹੜਾ ਘਰ ਦੇਖ ਰਹੇ ਹੋ, ਬਾਈਆਂ ਦਾ ਘਰ ਬਹੁਤ ਡੂੰਘਾ ਹੈ। ਆਹ ਦੇਖੋ, ਛੱਪੜ ਛੱਪੜ ਹੀ ਬਣ ਜਾਣਾ ਬਾਈ ਜਦੋਂ ਪਾਣੀ ਆਉਂਦਾ ਹੈ ਨਾ। ਤੇ ਪੂਰੀ ਵੀਡੀਓ ਤੁਸੀਂ ਸਾਡੀ ਦੇਖੋਗੇ, ਪੂਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਸਾਡੀ ਵੀਡੀਓ ਨਾਲ। ਤੇ ਜਿੰਨੇ ਵੀ ਲੋੜਵੰਦ ਵੀਰ ਹੈ, ਉਹਨਾਂ ਨੂੰ ਬੇਨਤੀ ਹੈ, ਸਾਡਾ ਨੰਬਰ ਹੈ 8556021560। ਕਿਸੇ ਵੀਰ ਨੂੰ ਲੋੜ ਹੈ, ਸਾਨੂੰ ਫੋਨ ਲਾਓ, ਅਸੀਂ ਆਵਾਂਗੇ। ਫ੍ਰੀ 'ਚ ਤੁਹਾਡੀ ਅਸੀਂ ਵੀਡੀਓ ਕਰਕੇ ਜਾਵਾਂਗੇ ਜੀ, ਕੋਈ ਸਾਡਾ ਚਾਰਜ ਨਹੀਂਗਾ। ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਵੀਡੀਓ 'ਚ। ਦੋਸਤੋ, ਇਹ ਜਿਹੜਾ ਘਰ ਤੁਸੀਂ ਦੇਖ ਰਹੇ ਹੋ, ਇਹ ਬਾਈ ਦੇ ਫਾਦਰ ਸਾਹਿਬ ਰਫੀ ਜੀ ਕਿਸੇ ਟਾਈਮ, ਜਿਸ ਟਾਈਮ ਕੁਲਦੀਪ ਮਾਣਕ, ਮੁਹੰਮਦ ਸਦੀਕ, ਸੁਰਿੰਦਰ ਸ਼ਿੰਦੇ ਵਰਗਿਆਂ ਦਾ ਬੋਲਬਾਲਾ ਸੀ, ਉਹਨਾਂ ਦੇ ਟਾਈਮ ਮੁੰਡਿਆਂ ਨੂੰ ਮਿਊਜ਼ਿਕ ਸਿਖਾਉਂਦੇ ਸੀਗੇ ਜੀ। ਤੇ ਅੱਜ ਤੁਸੀਂ ਉਹਨਾਂ ਦੇ ਘਰ ਦੇ ਹਾਲਾਤ ਦੇਖ ਕੇ ਤੁਹਾਡਾ ਰੋਣਾ ਆਊਗਾ ਬਾਈ। ਆਹ ਦੇਖੋ ਜੀ, ਜਿਹੜਾ ਕਮਰਾ ਕਮਰਾ ਖੂਹ ਬਣਿਆ ਹੋਇਆ ਹੈ ਤੇ ਘਰ ਦੇ ਵਿੱਚ ਦੋ ਹੀ ਮੈਂਬਰ ਹੈ। ਇਹ ਮਾਤਾ। ਮਾਤਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਾਤਾ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਬਾਈ ਹੈ। ਵਧੀਆ, ਸਤਿ ਸ਼੍ਰੀ ਅਕਾਲ। ਉਹ ਠੀਕ ਹੈ ਬਾਈ?
ਹਾਂਜੀ ਬਾਈ।
ਇਹ ਬਾਈ ਮਾੜਾ ਜਿਹਾ ਆਪਾਂ ਘਰ ਦਿਖਾਉਂਦੇ ਹਾਂ ਤੁਹਾਡੇ, ਹੋਏ ਪਿੱਛੇ ਹੋਏ ਮਾੜਾ ਜਿਹਾ। ਆ ਘਰ ਹੈ, ਵਿੱਚ ਹੀ ਬੈਠਕ ਤੇ ਵਿੱਚ ਹੀ ਵਿਚਾਰਿਆਂ ਦੇ ਰਸੋਈ ਹੈ।
ਉਹ ਬਈ ਬਾਹਲਾ ਬੁਰਾ ਹਾਲ ਆ ਸਾਡਾ ਤਾਂ।
ਮਤਲਬ ਸਾਨੂੰ, ਮਤਲਬ ਇਹ ਵਿੱਚ, ਇੱਥੇ ਵਿੱਚ ਹੀ ਰਹਿੰਦੇ ਹੋ?
ਇੱਥੇ ਹੀ ਰਹਿੰਦੇ ਆ ਬਸ।
ਇੱਥੇ ਹੀ ਰਹਿੰਦੇ ਹੋ?
ਹਾਂ।
ਮੈਂ ਰਸੋਈ ਦੇ ਵਿੱਚ ਹੀ ਟਾਈਮ ਪਾਸ?
ਹੋਰ ਇੱਥੇ ਟਾਈਮ ਪਾਸ ਆ ਬਸ।
ਠੀਕ ਹੈ ਜੀ। ਮਾਤਾ, ਚਾਹ ਪਾਣੀ, ਰੋਟੀ ਪਾਣੀ ਫਿਰ ਜਿਹੜਾ ਖਰਚਾ ਹੁੰਦਾ ਹੈ, ਉਹ ਕਿੱਥੋਂ ਆਉਂਦਾ ਹੈ ਜੀ?
ਉਹ ਬਸ।
ਪੈਨਸ਼ਨ ਲੱਗੀ ਤੁਹਾਡੀ?
ਪੈਨਸ਼ਨ ਲੱਗੀ ਆ।
ਕਿੰਨੀ ਹੈ ਜੀ?
1500 ਆ।
1500 ਰੁਪਏ ਜੀ।
ਹਾਂ।
1500 ਨਾਲ ਤਾਂ ਟਾਈਮ ਪਾਸ ਹੁੰਦਾ ਨਹੀਂ, ਦੇਖਿਆ ਜਾਵੇ ਤਾਂ।
ਹੋਰ ਟਾਈਮ ਪਾਸ ਹੁੰਦਾ ਬਸ ਉਹਦੇ ਨਾਲ ਹੀ।
ਹਾਂ, ਟਾਈਮ ਪਾਸ ਹੀ ਹੁੰਦਾ। ਵੀਰੇ, ਤੁਸੀਂ ਦਿਹਾੜੀ ਕਰਦੇ ਹੋ?
ਹਾਂ, ਦਿਹਾੜੀ ਕਰ।
ਠੀਕ ਹੈ ਜੀ। ਮੈਂ ਇੱਧਰ ਨੂੰ ਆ ਜਾਓ ਬਾਈ। ਆਹ ਦੇਖੋ ਬਾਈ, ਘਰ ਦੇ ਹਾਲਾਤ ਵਿਚਾਰਿਆਂ ਦੇ। ਇੱਥੇ ਹੀ ਪੈਂਦੇ ਆ ਤੇ ਇੱਥੇ ਹੀ ਰਹਿੰਦੇ ਤੇ ਇੱਥੇ ਇਹਨਾਂ ਦਾ ਸਾਰਾ, ਮਤਲਬ ਰਸੋਈ ਵੀ ਇਹੀ ਤੇ ਕਮਰਾ ਵੀ ਇਹੀ। ਆ ਜਾਓ ਬਾਈ, ਬਾਹਰ ਆ ਜਾਓ। ਇਹਨਾਂ ਨਾ ਇਹਨਾਂ ਦੇ ਵਿਚਾਰਿਆਂ ਦੇ ਪੱਖਾ ਹੈ, ਨਾ ਕੋਈ ਕੂਲਰ ਹੈ, ਨਾ ਕੋਈ ਹੋਰ।
ਕੁਛ ਨਹੀਂ ਬਾਈ।
ਕੁਛ ਨਹੀਂ, ਹਾਂ। ਕੋਈ ਨਹੀਂ ਮਾਤਾ, ਆਪਾਂ ਤੁਹਾਡੀ ਵੀਡੀਓ ਦਿਖਾਵਾਂਗੇ, ਵੱਧ ਤੋਂ ਵੱਧ ਤੁਹਾਡੀ ਮਦਦ ਕਰਾਂਗੇ ਜਿੰਨੀ ਹੋਊਗੀ। ਆਹ ਇੱਕ ਹੀ ਕਮਰਾ ਹੈ ਵੀਰੇ, ਹਨਾ? ਇੱਕ ਹੀ ਕਮਰਾ ਹੈ?
ਹਾਂ ਬਾਈ।
ਹਾਂ, ਤੇ ਬਾਈ ਫਿਰ ਤੁਸੀਂ ਜਿਹੜਾ ਤੁਹਾਡਾ ਮਾਤਾ ਦਾ 1500 ਰੁਪਈਆ ਜਿਹੜੀ ਦਿਹਾੜੀ ਹੈਗੀ ਹੈ, ਮਤਲਬ ਆਪਾਂ ਕਹਿ ਸਕਦੇ ਹਾਂ ਦਿਹਾੜੀ ਹੈ।
ਹਾਂਜੀ। ਹਾਂਜੀ।
ਆਪਾਂ ਪੈਨਸ਼ਨ ਦਾ ਕਿੰਨੀ ਕੁ, ਇਹ ਕਿਹੜਾ 20,000 ਜਾਂ 30,000 ਰੁਪਈਆ।
ਸਹੀ ਹੈ ਜੀ।
ਤੁਹਾਡਾ ਬਾਈ, ਤੁਸੀਂ ਕੀ ਕੰਮ ਕਰਦੇ ਹੋ?
ਦਿਹਾੜੀ ਤਾਂ ਭਾਈ ਕਰਦੇ ਹਾਂ।
ਦਿਹਾੜੀ ਕਿੰਨੀ ਹੈ ਵੀਰੇ?
300 ਰੁਪਏ ਚੱਲਦੇ।
300 ਰੁਪਈਆ। ਖਰਚਾ ਕਿੰਨਾ ਹੋ ਜਾਂਦਾ ਬਾਈ ਰੋਜ਼ ਦਾ?
ਖਰਚਾ ਤਾਂ ਬੜਾ ਹੋ ਜਾਂਦਾ।
ਅੰਦਾਜ਼ਾ ਜਿਹਾ ਜੀ।
ਬਹੁਤ ਆ ਬਾਈ, ਕੀ ਕਰਗੇ ਫਿਰ?
ਫੇਰ ਵੀ ਅੰਦਾਜ਼ਾ ਮੋਟਾ ਜਿਹਾ ਖਰਚਾ ਘਰ ਦਾ।
400-500 ਤਾਂ ਹੋ ਹੀ ਜਾਂਦਾ ਜੀ।
ਜੇ 300 ਰੁਪਏ ਦਿਹਾੜੀ ਹੈ ਤੇ 400-500 ਰੁਪਈਆ ਖਰਚਾ ਹੈ।
ਹਾਂਜੀ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਈ ਦੀ ਰਸੋਈ, ਜਿੱਥੇ ਮਤਲਬ ਆਪਾਂ ਕਹਿ ਸਕਦੇ ਹਾਂ, ਇਹਨੂੰ ਆਪਾਂ ਕਹਿ ਦਿੰਦੇ ਹਾਂ ਜਿਵੇਂ ਉਹ ਵਿੱਚ ਹੀ ਰਸੋਈ ਦੇ ਵਿੱਚ ਹੀ ਕਮਰਾ ਹੈ। ਇੱਥੇ ਜਿੱਥੇ ਆਪਾਂ ਰੋਟੀ ਪਾਣੀ ਲਾਉਂਦੇ ਹਾਂ ਬਾਹਰ, ਇਹਨਾਂ ਦੇ ਵਿਚਾਰਿਆਂ ਦਾ ਇੱਕ ਨਕਲੀ, ਜਿਵੇਂ ਆਪਾਂ ਚਾਰ ਇੱਟਾਂ ਧਰ ਕੇ ਇਹਨਾਂ ਨੇ ਚੁੱਲ੍ਹਾ ਬਣਾਇਆ ਹੋਇਆ ਹੈ। ਤੇ ਇੱਥੇ ਇਹਨਾਂ ਨੇ ਗੰਧੋਲੀ ਕੱਢੀ ਹੋਈ ਹੈ। ਇਹ ਚੀਜ਼ ਨੂੰ ਬਾਈ ਕੀ ਕਹਿ ਦਿੰਦੇ ਆਪਾਂ ਪਿੰਡ ਦੇ ਵਿੱਚ, ਕੀ ਕਹਿੰਦੇ ਜਿਵੇਂ ਆਪਾਂ?
ਚੁੱਲ੍ਹਾ ਚੌਕਾ ਹੀ ਕਹਿੰਦੇ।
ਚੁੱਲ੍ਹਾ ਚੌਂਕਾ, ਚੁੱਲ੍ਹਾ ਚੌਂਕਾ ਵੈਸੇ ਜਗ੍ਹਾ ਵੀ ਨਹੀਂ ਹੈ ਨਾ।
ਹਾਂਜੀ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਈ ਇਹਨਾਂ ਦੇ ਬਾਥਰੂਮ। ਆ ਜਾਓ ਵੀਰੇ, ਚਲੋ ਅੱਗੇ ਅੱਗੇ ਚੱਲੋ ਜੀ। ਆਹ ਹੈਗਾ ਜੀ ਇਹਨਾਂ ਦਾ ਵਿਚਾਰਿਆਂ ਦਾ ਬਾਥਰੂਮ ਤੇ ਲੈਟਰਿਨ। ਆਹ ਦੇਖੋ ਬਾਈ, ਇੱਥੇ ਇਹ ਵਿਚਾਰੇ ਨਾ ਤਾਂ ਚਾਰੇ ਪਾਸੇ ਕੋਈ ਕੰਧ ਹੈ, ਨਾ ਕੋਈ ਪੱਲਾ ਹੈ ਜੀ, ਪਰਦਾ ਵੀ ਹੈ ਨਹੀਂ, ਠੀਕ ਹੈ। ਘਰ ਦੇ ਹਾਲਾਤ ਇੰਨੇ ਕੁ ਮਾੜੇ ਹੋ ਗਏ ਵੀ ਜਿਹੜੀ ਆ ਪਿੱਛੇ ਕੰਧ ਸੀਗੀ, ਇਹ ਕੰਧ ਕਹਿੰਦੇ ਡਿੱਗ ਪਈ ਸੀ ਤੇ ਕੰਧ ਕਿਸੇ ਬੱਚੇ ਤੇ ਡਿੱਗ ਪੈਣੀ ਸੀ। ਹੈਂ, ਡਿੱਗ ਪਈ ਸੀਗੀ ਜੀ?
ਬੱਚੇ ਤੇ ਡਿੱਗੀ ਸੀ ਕੰਧ।
ਅੱਛਾ, ਕਿਹੜਾ ਬੱਚਾ ਸੀਗਾ ਜੀ? ਅੱਛਾ, ਆਹ ਬੱਚਾ, ਆਹ ਬੱਚੇ ਤੇ ਕੰਧ ਡਿੱਗ ਪਈ ਸੀ। ਠੀਕ ਹੈ ਜੀ, ਬਚਾ ਰਿਹਾ ਬਾਈ?
ਬਚ ਗਿਆ।
ਤੇ ਬਚ ਗਿਆ। ਆਹ ਦੇਖੋ ਬਾਈ, ਤੁਹਾਨੂੰ ਅਸੀਂ ਦਿਖਾਉਂਦੇ ਆ, ਜਿਵੇਂ ਪਹਿਲਾਂ ਅਸੀਂ ਵੀਡੀਓ ਦਿਖਾਈ ਸੀ ਮਾਤਾ ਦੀ, ਇਧਰੋਂ ਜਿਹੜੀਆਂ ਗਲੀਆਂ ਉੱਚੀਆਂ, ਇਧਰੋਂ ਵੀ ਗਲੀਆਂ ਨਾਲੀਆਂ ਉੱਚੀਆਂ ਤੇ ਸਾਰਾ ਸਾਰਾ ਪਾਣੀ ਮਾਤਾ ਦੇ ਘਰੇ ਜਾਂਦਾ ਹੈ। ਇਹ ਗਰੀਬ ਹੈ, ਇਹ ਕੁਝ ਕਰ ਨਹੀਂ ਸਕਦੇ ਵਿਚਾਰੇ। ਮਾਤਾ ਅੱਗੇ ਆ ਜਾਓ ਜੀ, ਆ ਜਾ ਵੀਰੇ।
ਵਿੱਚ ਵਿੱਚ ਹੋ
ਆਹ ਦੇਖੋ, ਕੋਈ ਇਹਨਾਂ ਦੇ ਵਿਚਾਰਿਆਂ ਦੇ ਦਰਵਾਜ਼ਾ ਨਹੀਂ ਆ। ਬਾਈ, ਦਰਵਾਜ਼ਾ ਦਿਖਾਇਓ ਮਾੜਾ ਜਿਹਾ।
ਦਿਖਾਓ ਬਾਈ ਅੰਦਰ ਬਾਈ।
ਆਹ ਦਰਵਾਜ਼ਾ ਟੁੱਟਿਆ ਹੋਇਆ ਹੈ ਨਾ?
ਹਾਂ, ਟੁੱਟਾ ਹੋਇਆ।
ਹਾਂ,
ਦਰਵਾਜ਼ੇ ਤਾਂ ਦੋਨੇ ਟੁੱਟੇ ਪਏ ਨੇ ਭਾਈ।
ਠੀਕ ਹੈ ਜੀ। ਕੋਈ ਨਹੀਂ, ਮੈਂ ਦਰਵਾਜ਼ਾ ਮੈਂ ਲਵਾ ਕੇ ਜਾਊਂਗਾ। ਮੇਰਾ ਤੇਰੇ ਨਾਲ ਵਾਅਦਾ, ਦਰਵਾਜ਼ਾ ਮੈਂ ਲਵਾ ਕੇ ਜਾਊਂਗਾ।
ਤੁਹਾਡੀਆਂ ਤੁਹਾਡੀਆਂ ਸਿਫਤਾਂ ਕਰਾਂਗਾ ਇਸ ਤਾਂ ਸਾਡਾ
ਨਹੀਂ, ਟੈਨਸ਼ਨ ਨਾ ਲੈ, ਇੰਨੇ ਬੰਦੇ ਸੁਣਦੇ, ਦਰਵਾਜ਼ਾ ਤੇਰਾ ਮੈਂ ਲਵਾ ਕੇ ਜਾਊਂਗਾ, ਠੀਕ ਹੈ? ਹਾਂ, ਆ ਜਾਓ ਬਾਈ। ਵੀਰੇ, ਤੁਸੀਂ ਇਹਨਾਂ ਬਾਰੇ ਸਾਨੂੰ ਜ਼ਰੂਰ ਦੱਸੋ, ਇਹਨਾਂ ਦੇ ਫਾਦਰ ਸਾਹਿਬ ਕੀ ਕਰਦੇ ਸੀਗੇ?
ਬੋਲ।
ਹਾਂ, ਤੁਸੀਂ ਦੱਸ ਦਿਓ ਵੀਰੇ, ਕੋਈ ਗੱਲ ਨਹੀਂ, ਕਿਉਂਕਿ ਸਾਨੂੰ ਵੀਡੀਓ ਦੇ ਜ਼ਰੀਏ
ਕਹਿੰਦੇ
ਡਾਉਣ ਲੱਗ ਗਏ ਜੀ।
ਸਾਰਾ ਕੁਝ ਦੱਸਣਾ ਪੈਂਦਾ ਹੈ, ਕਿਉਂਕਿ ਨਹੀਂ ਲੋਕ ਕਹਿੰਦੇ ਆ ਵੀ ਖਣੀ ਵੀਡੀਓ ਇਹਨਾਂ ਨੇ ਧੱਕੇ ਨਾਲ ਬਣਾਈ ਹੈ, ਖਣੀ ਵਿਊ ਲੈਣ ਦੇ ਮਾਰੇ ਨੇ ਬਣਾਈ ਹੈ, ਜਾਂ ਘਰ ਦੇ ਪਰਿਵਾਰ ਦੇ ਮੈਂਬਰਾਂ ਦੀ ਹੀ ਇਕੱਲੀ ਸਹਿਮਤੀ ਨਾਲ ਬਣਾਤੀ। ਆਪਾਂ ਤੁਹਾਡੇ ਤੋਂ ਇਹੀ ਕਲੀਅਰ ਕਰਨਾ ਵੀ ਇਹ ਜੋ ਹੈ ਇਹ ਸੱਚਾਈ ਹੈ, ਕੋਈ ਇਹ ਤਾਂ ਨਹੀਂ ਵੀ ਇਹਨਾਂ ਦਾ ਹੋਰ ਪਾਸੇ ਘਰ ਹੋਵੇ ਤੇ ਮਤਲਬ ਆਪਾਂ।
ਨਾ ਜੀ, ਨਾ ਜੀ, ਇੱਥੇ ਹੀ ਰਹਿੰਦੇ ਆ ਜੀ ਬਹੁਤ ਟਾਈਮ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ,
ਹਾਂ ਜੀ, ਇੱਥੇ ਬਹੁਤ ਟਾਈਮ ਦੇ ਰਹਿੰਦੇ ਆ। ਬਾਕੀ ਇਹਨਾਂ ਦਾ ਰੁਜ਼ਗਾਰ ਚੱਲ ਹੀ ਨਹੀਂ ਰਿਹਾ ਕੋਈ।
ਠੀਕ ਹੈ।
ਹੂੰ।
ਮਤਲਬ ਟਾਈਮ ਪਾਸ ਨਹੀਂ ਹੋ ਰਿਹਾ ਇਹਨਾਂ ਦਾ।
ਹਾਂ, ਟਾਈਮ ਬਸ ਸੱਤ ਚ ਹੋਈ ਜਾਂਦੀ ਆ ਵਿਚਾਰਿਆਂ ਦੀ ਹੈਂ।
ਠੀਕ ਹੈ। ਛੱਤ, ਹਾਂ ਬਾਈ, ਛੱਤ ਵੀ ਦਿਖਾਉਂਦੇ ਆ ਮਾੜੀ ਜੀ।
ਹੂੰ।
ਆ ਬਾਈ ਕਹਿੰਦਾ ਛੱਤ ਵੀ ਚੋਂਦੀ ਹੈ ਜੀ। ਆਹ ਦੇਖੋ।
ਉਹ ਸਾਹਮਣੇ ਹੈ ਜੀ।
ਹਾਂ, ਆ ਜਾਓ ਵੀਰੇ, ਆ ਜਾਓ, ਅੱਗੇ ਆ ਜਾਓ। ਇੱਥੋਂ ਦੀ ਬਾਈ ਇਹਨਾਂ ਦੀ ਛੱਤ ਚੋਂਦੀ ਹੈ ਵਿਚਾਰਿਆਂ ਦੀ।
ਚਾਹੁੰਦੀ ਹੈਗੀ
ਹਾਂ, ਤੇ
ਸਾਰੀ ਲੰਮੀ।
ਆਹ ਦੇਖੋ ਬਾਈ, ਅਸੀਂ ਤੁਹਾਨੂੰ ਵੀਰੇ ਆਪਣਾ ਅਕਾਊਂਟ ਨੰਬਰ ਹੈ ਕੋਈ ਖਾਤਾ, ਬੈਂਕ 'ਚ ਖਾਤਾ?
ਹਾਂਜੀ, ਉਹ ਵੀ ਹੈਗਾ ਜੀ।
ਠੀਕ ਹੈ, ਉਹ ਆਪਾਂ ਇੱਕ ਤਾਂ ਉਹ ਸਾਨੂੰ ਦਿਓ ਹਨਾ, ਉਹਦੀ ਆਪਾਂ ਫੋਟੋ ਉੱਤੇ ਲਾਵਾਂਗੇ ਜੇ ਕਿਸੇ ਵੀਰ ਨੇ ਮਦਦ ਕਰਨੀ ਹੈ ਤੁਹਾਡੀ।
ਠੀਕ ਹੈ ਜੀ। ਠੀਕ ਹੈ।
ਆ ਜਾਓ ਬਾਹਰ, ਆ ਜਾਓ ਵੀਰੇ। ਬਾਈ, ਕੋਈ ਪੰਚਾਇਤ ਨਹੀਂ ਮਦਦ ਕਰ ਰਹੀ ਤੁਹਾਡੀ ਪਿੰਡ ਦੀ ਪੰਚਾਇਤ?
ਨਾ ਜੀ, ਕੋਈ ਨਹੀਂ ਸੁਣਦਾ ਜੀ,
ਬੰਦਾ ਸਰਪੰਚ ਵੀ ਨੀ ਕੁਝ ਕਰ ਸਕਦੇ ਭਾਈ,
ਕੁਝ ਨਹੀਂ ਕਰ ਰਹੇ
ਕੋਈ ਨਹੀਂ ਸੁਣਦਾ ਜੀ।
ਕੋਈ ਨਹੀਂ ਕਰਦਾ।
ਵੋਟਾਂ ਲੈ ਕੇ ਬਸ ਜਿੱਤ ਕੇ ਇਹਦੇ ਬਾਅਦ ਟੱਪ ਜਾਂਦੇ।
ਕੁਝ ਨਹੀਂ ਕਰਦੇ ਹੈਗੇ।
ਕੋਈ ਪਿੰਡ ਵਾਸਤੇ ਬਾਈ ਕੋਈ ਗ੍ਰਾਂਟ ਆਈ ਹੋਵੇ ਕਿਸੇ ਵੀ, ਮਤਲਬ ਗਰੀਬ ਲੋਕ, ਗਰੀਬਾਂ ਵਾਸਤੇ ਕੋਈ?
1.5 ਲੱਖ ਰੁਪਈਆ ਆਇਆ ਸੀਗਾ ਜੀ ਸਾਨੂੰ।
ਗਰੀਬ ਦੀ ਕੋਈ ਮਦਦ ਨਹੀਂ ਕਰਦਾ ਜੀ।
ਹਾਂਜੀ,
ਵੋਟਾਂ ਪਵਾ ਕੇ ਪਰੇ ਕਰਦੇ ਨੇ ਮੁੜ ਕੇ ਬਸ।
1.5 ਲੱਖ ਰੁਪਈਆ ਆਇਆ ਸੀਗਾ ਜੀ ਸਾਨੂੰ।
1.5 ਲੱਖ ਤੁਹਾਨੂੰ ਜੀ।
ਹਾਂ
ਸਿਮਰਨਜੀਤ ਕੌਰ ਨੇ ਪਾਇਆ ਸੀ ਤੇ ਕਹਿੰਦੇ ਰਜਿਸਟਰੀ ਦਿਓ ਜੀ ਇਹਦੀ, ਫੇਰ ਦੇਵਾਂਗੇ ਪੈਸੇ।
ਅੱਛਾ, ਕਾਹਦੀ ਰਜਿਸਟਰੀ ਬਾਈ? ਜਗ੍ਹਾ ਦੀ।
ਹਾਂਜੀ,
ਤੇ ਜਗ੍ਹਾ ਦੀ ਰਜਿਸਟਰੀ ਹੈ ਨਹੀਂ ਆਪਣੇ ਕੋਲੇ?
ਹੈ ਨਹੀਂ ਗੀ ਇਹ ਰਜਿਸਟਰੀ।
ਕਿਸੇ ਕੋਲ ਹੀ ਨਹੀਂ ਜੀ।
ਅੱਛਾ, ਕਿਸੇ ਕੋਲੇ ਵੀ ਨਹੀਂ।
ਹਾਂਜੀ,
ਮਤਲਬ 1.5 ਲੱਖ ਰੁਪਈਆ ਤੁਹਾਡਾ, ਮਤਲਬ ਤੁਹਾਡੇ ਕੋਲੇ ਆਇਆ ਨਹੀਂ।
ਆਇਆ ਪਿਆ ਗਾ ਜੀ ਤੇ ਬਸ ਐਮਸੀਆਂ ਕੋਲੇ ਜੀ।
ਠੀਕ ਹੈ ਜੀ।
ਹੁਣ ਗਰੀਬ ਬੰਦੇ ਕੀ ਕਰਨ ਜੀ।
ਹੂੰ।
ਹੂੰ।
ਬਾਕੀ ਸੁਣਦਾ ਨਹੀਂ ਜੀ ਕੋਈ, ਕਿਸੇ ਦੀ ਗਰੀਬ ਦੀ ਕੋਈ ਨਹੀਂ ਸੁਣਦਾ।
ਹਾਂ, ਗਰੀਬ ਦੀ ਕੋਈ ਨਹੀਂ ਸੁਣਦਾ ਬਾਈ, ਬਿਲਕੁਲ ਜੀ।
ਬਸ ਜਿੱਤ ਕੇ ਅਗਲਾ ਪਰੇ ਹੋ ਜਾਂਦਾ।
ਹੂੰ।
ਹੂੰ।
ਸੋ ਬਾਈ ਨੇ ਵੋਟਾਂ ਪਾਉਣ ਬਾਰੇ ਮਿੰਨਤਾਂ ਕਰਦੇ ਤੇ ਮਗਰੋਂ ਕੋਈ ਸੁਣਵਾਈ ਨਹੀਂ ਇਹਨਾਂ ਦੀ।
ਹਾਂ, ਉਹ ਤਾਂ ਕਹਿੰਦੇ ਘਰ ਪਾਵਾਂਗੇ ਤੁਹਾਡਾ, ਐਂ ਕਰਾਂਗੇ, ਐਂ ਕਰਾਂਗੇ।
ਹਾਂ ਮਾਤਾ, ਤੁਸੀਂ ਬਿਮਾਰ ਵੀ ਰਹਿੰਦੇ ਹੋ, ਗੱਲ ਸੁਣਨ ਚਾਹੀਏ ਵੀ ਕੀ ਕੀ ਤੁਹਾਨੂੰ ਪ੍ਰੋਬਲਮ ਹੈ ਜੀ?
ਹਾਂ ਹਾਂ ਭਾਈ,
ਦੌਰਾ ਪੈ ਜਾਂਦਾ ਜੀ।
ਦੌਰਾ ਪੈਂਦਾ ਜੀ?
ਹਾਂ, ਦੌਰਾ ਪੈਂਦਾ।
ਦੌਰਾ ਕਾਹਦਾ ਵੀਰੇ?
ਦੌਰਾ ਬਸ ਆਹ ਇਹਦਾ ਕਲਪਨਾ ਹੀ ਆਇਆ ਬਸ।
ਹੂੰ।
ਮਿਰਗੀ ਦਾ ਦੌਰਾ। ਕਿੰਨਾ ਚਿਰ ਹੋ ਗਿਆ ਮਾਤਾ ਬਿਮਾਰ ਨੂੰ ਤੁਹਾਨੂੰ?
ਮੈਂ ਤਾਂ 50 ਸਾਲ ਦਾ ਨੇੜੇ ਹੋ ਗਿਆ।
ਨਹੀਂ, ਦੌਰਾ ਪੈਂਦੇ ਨੂੰ ਜੀ?
ਹਾਂ।
ਤੇ ਦਵਾਈ ਦੱਪਾ ਜੀ?
ਦਵਾਈ ਤਾਂ ਆਪਾਂ ਬਸ ਖਾਈ ਜਾਂਦੀ ਆ।
ਨਾ ਜਦੋਂ ਕੋਈ ਦੋ
ਬਸ ਉਹ ਠੀਕ ਆਉਂਦੀ ਨਹੀਂ ਉਹਦੇ ਨਾਲ ਬਸ।
ਉਦੋਂ ਦਵਾਈ ਲਿਆਉਂਦੇ ਜੀ।
ਆ ਵਿਚਾਰੇ ਪੈਨਸ਼ਨ ਨਾਲ ਦਵਾਈ ਲਿਆਉਂਦੇ ਆ।
ਨਹੀਂ ਫਿਰ ਟਾਈਮ ਜਿਵੇਂ ਨਿਕਲਦਾ ਉਵੇਂ ਹੀ ਕੱਢ।
ਠੀਕ ਹੈ ਜੀ। ਮਤਲਬ ਦਵਾਈ ਵਾਸਤੇ ਵੀ ਬਾਈ ਪੈਸੇ ਹੈ ਨਹੀਂ, ਹੈ ਨਾ?
ਹਾਂ।
ਬਹੁਤ ਚਿਰ ਦੇ ਤੰਗ ਆ ਇਹ।
ਦਵਾਈ ਵਾਸਤੇ ਵੀ ਨਹੀਂ।
ਸੋ ਬਾਈ ਇਹਨਾਂ ਦਾ ਕੱਲਿਆਂ ਦਾ ਇਹੀ ਹਾਲਾਤ ਨਹੀਂ, ਆਹ ਦੇਖੋ ਜਿਵੇਂ ਸਾਰੇ ਪਾਸੇ ਆ ਬਾਈਆਂ ਦਾ ਵੀ ਤੁਸੀਂ ਦੇਖ ਰਹੇ ਹੋ ਜੀ, ਇੱਧਰ ਇਹਨਾਂ ਦਾ ਵੀ ਵਿਚਾਰਿਆਂ ਦਾ ਘਰ ਢਹਿਆ ਹੋਇਆ ਹੈ। ਤੇ ਆਹ ਨਿੱਕੇ ਨਿੱਕੇ ਬੱਚੇ ਐ, ਇਹ ਕਹਿੰਦੇ ਵੀ ਜਿਹੜਾ ਆਹ ਬੱਚਾ ਸੀਗਾ ਇਹ ਉੱਤੇ ਕੰਧ ਡਿੱਗ ਪਈ ਸੀਗੀ ਤੇ ਮਸਾਂ ਬਚਿਆ। ਸੋ ਜਿਹੜੇ ਪਿੰਡ ਦੇ ਵੀਰ ਹੈ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਮੋਹਤਬਰ ਬੰਦੇ ਆ, ਵੀ ਇਹ ਗਰੀਬ ਬੰਦੇ ਦੀ ਮਦਦ ਕੀਤੀ ਜਾਵੇ। ਬਾਈ ਕਿੰਨੇ ਕੁ ਘਰ ਹੈ ਤੁਹਾਡੇ, ਜਿਹੜੀ ਇਹ ਕਿਹੜੀ ਬਸਤੀ ਹੈ ਜੀ?
ਇਹ
ਕਲੋਨੀਆਂ ਬਾਈ।
ਕਲੋਨੀਆਂ ਵੱਜਦੀਆਂ।
ਹਾਂ, ਮਾਨਸਾ।
ਕਲੋਨੀਆਂ ਤੋਂ ਬਾਈ ਕਿੰਨੇ ਕਿੰਨੇ ਕੁ ਘਰ ਹੈਗੇ ਟੋਟਲ?
ਇੱਕ ਤਾਂ ਜੀ ਇਹ ਆ ਮੁੰਡਾ ਖੜਾ, ਇਹਦਾ ਵੀ ਬਹੁਤ।
ਅੱਗੇ ਆ ਜਾਓ ਬਾਈ ਤੁਸੀਂ।
365 ਕਲੋਨੀ।
ਇਹ ਮੁੰਡੇ ਤੋਂ ਦਈ ਸੀ ਅਸੀਂ।
365?
ਕਲੋਨੀ ਜੀ।
ਨਹੀਂ ਨਹੀਂ, ਇਹ ਘਰ ਕਿੰਨੇ ਆ ਬਾਈ ਘਰ?
ਕਿੱਥੇ? ਨਹੀਂ, ਜਿਹੜੇ ਪਾਉਣ ਵਾਲੇ ਆ।
ਹਾਂਜੀ ਹਾਂਜੀ, ਜਿਨ੍ਹਾਂ ਨੂੰ ਬਾਹਲੀ ਲੋੜ ਹੈ ਬਾਈ, ਜਿਵੇਂ ਆਹ ਘਰ ਹੈ।
ਪੰਜ ਸੱਤ ਘਰ ਹੈਗੇ ਆ।
ਪੰਜ ਸੱਤ ਘਰ ਹੈਗੇ ਜੀ।
ਹਾਂ।
ਠੀਕ ਹੈ ਜੀ।
ਬਾਕੀ ਦੂਜੇ ਤਾਂ ਕਿਸੇ ਨੇ ਢਾਹ ਢੂ ਕੇ ਪਾ ਲਏ ਵੀ ਜਿਹਦਾ ਜਿਹੜਾ ਕੰਮ ਕੁੰਮ ਕਰਦਾ ਹੈ।
ਠੀਕ ਹੈ ਜੀ।
ਉਹ ਪਾ ਲੈਂਦਾ ਹੈ। ਬਾਕੀ ਜਿਵੇਂ ਇਹ ਗਰੀਬ ਬੰਦਾ ਦਿਹਾੜੀ ਦਾ ਪੰਨੇ ਲੱਗਦਾ, ਦੌਰਾ ਪੈਂਦਾ, ਉਹ ਨਹੀਂ ਪਿਆ ਇਹਨਾਂ ਤੋਂ।
ਵਿਚਾਰੇ ਲੋਨ ਤੇ ਚੱਕ ਕੇ
ਤੇ ਬਾਈ ਗਰੀਬ ਬੰਦੇ ਨੂੰ ਤੁਹਾਨੂੰ ਲੋਨ ਨਹੀਂ ਦੇ ਰਹੇ ਕਿ ਦਿੰਦੇ ਆ?
ਗਰੀਬ ਦੀ ਜੇ ਕੌਣ ਸੁਣਦਾ ਜੀ,
ਲੋਨ ਲੈ ਕੇ ਜੀ ਭਰੇ ਨਹੀਂ ਜਾਂਦਾ, ਮੁੜ ਕੇ ਕਿੱਥੋਂ ਭਰ ਦੂ?
ਮੁੜ ਕੇ ਭਰਿਆ ਨਹੀਂ ਜਾਂਦਾ ਜੀ।
ਕਿੱਥੇ ਕਿੱਥੋਂ ਭਰ ਦੂਗਾ ਜੀ?
ਮੁੜ ਕੇ ਫਿਰ ਦਿਹਾੜੀ ਤਾਂ ਚੱਲਦੀ ਨਹੀਂ ਕੋਈ
ਗਰੀਬ ਮੁੜ ਕੇ ਚੀਜ਼ਾਂ ਵੇਚੀ ਜਾਂਦੇ ਆ।
2-400 ਰੁਪਇਆ ਦਿਹਾੜੀ ਕਰਦਾ ਬੰਦਾ, ਘਰੇ ਪਾ ਕਰਤਾ 600 ਦਾ ਹੁੰਦਾ।
ਇਹਦੀ।
ਜਿਵੇਂ ਬਾਈ ਹੁਣ ਭਗਵੰਤ ਮਾਨ ਦੀ ਸਰਕਾਰ ਆਈ, ਤੁਸੀਂ ਭਗਵੰਤ ਮਾਨ ਨੂੰ ਮੈਨੂੰ ਪਤਾ ਵੋਟ ਸਾਰਿਆਂ ਨੇ ਪਾਈ ਆਪਾਂ,
ਆਈਏ।
ਹਾਂ ਜੀ ਭਾਈ।
ਹਨਾ? ਤਾਂ ਤੁਸੀਂ ਤੁਹਾਡਾ ਆਪਣਾ ਇੱਥੇ ਐਮਐਲਏ ਕੌਣ ਹੈ?
ਐਮਐਲਏ ਦਾ ਜੀ ਉਹ ਸੀਗਾ
ਐਮਸੀ ਜਾਂ ਐਮਐਲਏ ਕੋਈ ਵੀ?
ਅੰਨੇ ਸਿੰਗਲਾ ਸੀ ਆ।
ਇਹ ਸਿੰਗਲਾ ਦਾ ਮਾਨਸਾ ਤੋਂ ਹੈ।
ਕੀ ਇਹਦਾ ਨਾਂ?
ਵੱਡੀ ਭਾਈ ਵੱਡੀ।
ਅਮਿਤ ਰਤਨ।
ਐਮਸੀ ਉਹ ਤਾਂ।
ਹਾਂ, ਮੈਂ
ਤੁਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਬਾਈ?
ਮਿੱਤਲ ਹੈ ਜੀ ਐਮਐਲਏ ਆਪਣਾ ਇੱਥੇ ਮਿੱਤਲ ਸੀਗਾ।
ਹਾਂਜੀ, ਮਿੱਤਲ ਜੀ ਨਾਲ ਬਾਈ ਤੁਸੀਂ ਗੱਲਬਾਤ ਕੀਤੀ ਹੈ ਵੀ?
ਉਹ ਨਹੀਂ, ਉਹਨਾਂ ਨੇ ਕੋਈ ਗੱਲ ਨਹੀਂ ਕਰੀ ਜੀ ਉਹਨਾਂ ਨੇ।
ਉਹ ਇੱਥੇ ਆ ਕੇ ਨਹੀਂ ਖੜਾ।
ਨਾ, ਉਹ ਤਾਂ ਆਉਂਦਾ ਹੀ ਨਹੀਂ ਗਾ।
ਬਾਕੀ ਨਾ ਕੋਈ ਸੁਣਿਆ ਜੀ, ਗਰੀਬ ਦੀ ਕੌਣ ਸੁਣਦਾ?
ਸੋ ਬਾਈ ਕਹਿੰਦੇ ਵੀ ਜਦੋਂ ਇਹ ਆ ਜਾਓ ਬਾਈ, ਮਜ਼ਾ ਸਾਰੇ ਆ ਜਾਓ, ਬਾਹਰ ਆ ਜਾਓ। ਕਹਿੰਦੇ ਵੀ ਜਿਹੜਾ ਇਹ ਗਲੀਆਂ ਨਾਲੀਆਂ ਦਾ ਪਾਣੀ ਹੈ ਜਦੋਂ ਆਉਂਦਾ ਹੈ ਤਾਂ ਆਹ ਤੁਸੀਂ ਦੇਖ ਰਹੇ ਹੋ ਇਹ ਸਾਰਾ ਛੱਪੜ ਬਣ ਜਾਂਦੇ ਆ ਤੇ ਇੱਥੇ ਮਤਲਬ ਇੰਨਾ ਕੁ ਗੰਦੀ ਸਮੈਲ ਮਾਰਦੀ ਹੈ ਤੇ ਇਹ ਡੁੱਬ ਜਾਂਦੇ ਆ। ਸੋ ਇਹ ਬਾਈਆਂ ਦੀ ਮੰਗ ਇਹੀ ਹੈ ਵੀ ਜਿਹੜੇ ਇੱਥੇ ਪੰਜ ਸੱਤ ਘਰ ਹੈ ਇਹਨਾਂ ਨੂੰ ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਇਹਨਾਂ ਨੂੰ ਮਾੜੀ ਮੋਟੀ ਮਦਦ ਕੀਤੀ ਜਾਵੇ, ਪੈਸੇ ਧੇਲੇ ਦੀ, ਚੱਕ ਕੇ ਜਿਹੜੇ ਘਰ ਹੈ ਥੋੜ੍ਹਾ ਜਿਹਾ ਉੱਚਾ ਕੀਤਾ ਜਾਣਾ।
ਮੈਂ ਤੇ
ਇਹ ਬਾਈ ਜਿਹੜੇ ਘਰ ਨੀਵੇਂ ਹੋਏ ਆ ਇਹ ਗਲੀਆਂ ਕਰਕੇ ਹੋਏ ਆ ਕਿ ਪਹਿਲੇ ਨੀਵੇਂ ਸੀ?
ਪਹਿਲੀ
ਗਲੀਆਂ ਕਰਕੇ ਹੋਇਆ,
ਗਲੀਆਂ ਕਰਕੇ ਹੋਇਆ ਜੀ।
ਨੀਵੇਂ ਸੀ ਇਹ ਕੁਛ ਤਾਂ ਪਹਿਲੀ ਨੀਵੇਂ ਸੀ ਜੀ।
ਗਲੀਆਂ ਬੜੀਆਂ ਉੱਚੇ ਚੱਕ।
ਅੱਛਾ,
ਪਿਆ ਨੂੰ ਘੱਟੋ ਘੱਟ 50 ਸਾਲ ਹੋ ਗਏ ਜੀ।
ਘਰ ਨੂੰ ਜੀ।
ਹਾਂ ਜੀ, ਬਹੁਤ
ਨਹੀਂ, ਜਦੋਂ ਇਹ ਗਲੀਆਂ
ਉਦੋਂ
ਇੰਦਰਾ ਗਾਂਧੀ ਦੇ ਹਨਾ।
ਉਹ ਨਿਕਲਦਾ ਹੀ ਪਾਣੀ।
ਗਲੀਆਂ ਬੜੀਆਂ ਉੱਚਾ ਬਣ ਗਈਆਂ।
ਹਾਂ ਬਾਪੂ, ਤੁਸੀਂ ਦੱਸੋ, ਤੁਸੀਂ ਵਧੀਆ ਗੱਲ ਵਧੀਆ ਕਰਦੇ।
ਹਾਂ, ਆਹ ਗਲੀਆਂ ਜਿਹੜੀਆਂ ਬਣੀਆਂ, ਹਾਂ, ਉਦੋਂ ਘਰ ਪਾਣੀ ਤੇ ਆਹ ਗਲੀਆਂ ਜਿਹੜੀਆਂ ਬਣਨ ਦੇ ਕਾਰਨ ਤੇ
ਜਦੋਂ ਗਲੀਆਂ ਬਣੀਆਂ ਨਿਕਲਦੇ ਸੀ। ਠੀਕ ਹੈ।
ਉਦੋਂ ਵਿਹੜੇ ਦੇ ਬਰਾਬਰ ਸੀ ਜੀ ਇਹ।
ਤੇ ਵਿਹੜੇ ਦੇ ਬਰਾਬਰ ਸੀ।
ਹਾਂ, ਗਲੀਆਂ।
ਮਤਲਬ ਗਲੀਆਂ ਇਹਨਾਂ ਨੇ ਇੰਨੀਆਂ ਜ਼ਿਆਦਾ ਚੱਕਦੀਆਂ।
ਗਲੀਆਂ ਚੱਕਤੇ ਜੀ, ਆਹ ਦੇਖੋ ਇੰਨੇ ਗਲ ਚੱਕੇ ਆ।
ਮਤਲਬ ਕੱਲੇ ਇਹਨਾਂ ਦਾ ਨਹੀਂ, ਸਾਰਿਆਂ ਦਾ ਹੀ ਬੁਰਾ ਹਾਲ ਹੈ।
ਆਹ ਜਗ੍ਹਾ ਜੀ ਇੱਥੋਂ ਆਹ ਕਰਨ ਲਈ ਇੱਥੋਂ ਲੈ ਕੇ ਉੱਚੇ ਸੀ ਪੂਰੀਆਂ।
ਜੀ।
ਇੱਥੇ ਬੰਦਾ ਛਾਲ ਮਾਰ ਕੇ ਨਹੀਂ ਉਤਰ ਸਕਦਾ ਜੀ।
ਠੀਕ ਹੈ ਜੀ। ਤੇ ਹੁਣ ਤੁਸੀਂ ਦੇਖ ਲਓ, ਮਤਲਬ ਤੁਸੀਂ ਥੋੜਾ ਤਾਂ ਤੱਕ ਲੱਗਦਾ ਹੈ।
ਤੇ ਗਲੀ 5-5 ਫੁੱਟ ਉੱਚੀ ਚੱਕੀ ਗਈ। ਆਹ ਘਰ ਤੇ ਤੁਸੀਂ ਦੇਖ ਲਓ, ਇਹ ਤਾਂ ਮਿੱਟੀ ਢਿੱਲੇ ਵਿਚਾਰੇ ਨੇ।
ਬਾਈ, ਜਿਹੜੀ ਆਪਾਂ ਵੀਡੀਓ ਬਣਾਈ ਹੈ ਤੁਹਾਡੇ ਹੱਕ 'ਚ, ਇੱਕ ਪਹਿਲਾਂ ਬਣਾਈ ਸੀ, ਇੱਕ ਹੁਣ ਬਣਾਈ ਹੈ, ਕੋਈ ਤੁਹਾਡੇ ਪਿੰਡ ਦਾ ਕੋਈ ਪੰਚਾਇਤ ਮੈਂਬਰ, ਕੋਈ ਸਰਪੰਚ, ਕੋਈ ਮਤਲਬ ਆਪਣੇ ਤੇ ਉਂਗਲ ਕਰਦਾ ਤਾਂ ਉਹਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਹੋ ਨਾ?
ਹਾਂ ਹਾਂ, ਲੈਂਦੇ ਹਾਂ।
ਤੁਸੀਂ ਆਪਣੀ ਮਰਜ਼ੀ ਨਾਲ ਵੀਡੀਓ ਪਾਈ ਹੈ ਨਾ?
ਹਾਂ, ਅਸੀਂ ਆਪਣੀ।
ਕਿਉਂਕਿ ਆਪਾਂ ਕਿਸੇ ਨੂੰ ਵੀਡੀਓ ਤੇ ਮਾੜਾ ਨਹੀਂ ਕਿਹਾ, ਕਿਸੇ ਨੂੰ ਆਪਾਂ ਕੋਈ ਚੰਗਾ ਨਹੀਂ।
ਕਹਿਣਾ ਨਹੀਂ ਕਿਸੇ ਨੂੰ, ਸਹੀ ਗੱਲ ਹੈ।
ਹਾਂ।
ਆਪਾਂ ਕੀ ਕਹਿਣਾ।
ਸੋ ਅਸੀਂ ਤਾਂ ਇਹ ਵੀਡੀਓ ਬਣਾਈ ਹੈ, ਜਿਹੜੀ ਬਜ਼ੁਰਗ ਹੈ, ਮਾਤਾ ਨੂੰ ਦੌਰੇ ਦੀ ਪ੍ਰੋਬਲਮ ਹੀ ਹੈ ਤੇ ਇਹ ਵਿਚਾਰਾ ਇਹਨਾਂ ਦਾ ਜਿਹੜਾ ਮੁੰਡਾ ਹੈ, ਇਹਨਾਂ ਦਾ ਕੰਮ ਨਹੀਂ ਚੱਲਦਾ ਵਿਚਾਰਿਆਂ ਦਾ ਕੋਈ, ਤੇ ਇਹਨਾਂ ਨੂੰ ਕੋਈ ਮਾੜੀ ਮੋਟੀ ਕੋਈ ਸਰਕਾਰ ਨੂੰ ਵੀ ਬੇਨਤੀ ਹੈ, ਮਾੜਾ ਮੋਟਾ ਇਹਨਾਂ ਦਾ ਹੀਲਾ ਵਸੀਲਾ ਕੀਤਾ ਜਾਵੇ।
ਇਹਨਾਂ ਦਾ ਕੰਮ ਨਹੀਂ ਕੋਈ।
ਬਈ ਘਰ ਕਿੰਨੇ ਕੁ 'ਚ ਆਪਣਾ ਹੋ ਖੜਾ ਹੋ ਜੂਗਾ ਜਗ੍ਹਾ, ਕਿੰਨਾ ਖਰਚਾ?
ਤੁਸੀਂ ਆਪ ਹੀ ਦਿਲ ਮਹਿੰਗਾਈ ਹੁਣ ਇੱਟ ਵੀ 5500 ਹੋਈ ਪਈ ਹੈ ਜੀ। ਨਹੀਂ, 5500 ਇੱਟ ਹੋਈ ਪਿਆ।
3 ਲੱਖ ਦੇ ਨੇੜੇ ਤਾਂ ਵਗ
ਇੱਕ ਆਹ ਦੋ ਕਮਰੇ
50 ਦਾ ਹੋਣਾ ਬਣਦਾ ਹੈ।
2-2.5 ਲੱਖ ਰੁਪਏ ਦਾ ਹੈਗਾ ਖਰਚਾ।
ਹੈਗਾ 2.5 ਲੱਖ ਦਾ ਜੀ, ਹੈਗਾ 2.5 ਲੱਖ ਤੋਂ।
ਜੇ ਆਮ ਜੇ ਕਰਨਾ।
ਆਮ ਜੀ।
ਹਾਂ, ਜੇ ਆਮ ਜੇ ਕਰਨਾ ਹੋਵੇ। ਸੋ ਬਈ ਅਸੀਂ ਤਾਂ ਇਹੀ ਬੇਨਤੀ ਕਰਦੇ ਆਂ, ਚਲੋ ਘਰ ਜਿਹੜੇ ਬਾਹਰ NRI ਵੀ ਵੀਰ ਬੈਠੇ, ਅਸੀਂ ਇਹਨਾਂ ਨੂੰ ਐਂ ਨਹੀਂ ਕਹਿੰਦੇ ਘਰ ਪਵਾ ਕੇ ਦਿਓ। ਜਿਹੜੇ ਮਾਤਾ ਕਿ ਥੋੜਾ ਨਾਮ ਬੋਲ ਦਿਓ ਜੀ, ਨਾਮ ਬੋਲ ਦਿਓ ਆਪਣਾ, ਨਾਮ ਕੀ ਜੀ?
ਰਾਣੀ ਹੈ ਬਾਈ।
ਰਾਣੀ।
ਰਾਣੀ ਕੌਰ ਜੀ।
ਹਾਂ।
ਪਿੰਡ ਕੋਟ ਸ਼ਮੀਰ ਹੈ ਜੀ, ਜ਼ਿਲ੍ਹਾ ਬਠਿੰਡਾ ਹੀ ਹੈ ਜੀ? ਜ਼ਿਲ੍ਹਾ ਬਠਿੰਡਾ ਜੀ। ਕਿਸੇ ਵੀ ਵੀਰੇ ਨੰਬਰ ਹੈ ਆਪਣੇ ਕੋਲ ਤੁਹਾਡਾ? ਮੋਬਾਈਲ ਨੰਬਰ, ਮੋਬਾਈਲ ਨੰਬਰ ਬੋਲੋ ਕਿੰਨਾ?
99143 63587।
ਠੀਕ ਹੈ ਜੀ। 99100
43 63587।
63500 63587।
63587।
ਆਪਣਾ ਬੈਂਕ ਅਕਾਊਂਟ ਹੈਗਾ?
ਹਾਂਜੀ, ਹੈਗਾ।
ਕਾਪੀ ਲਿਆਓ, ਕਾਪੀ ਮੰਗਾ ਲਓ।
ਠੀਕ ਹੈ।
ਤੇ ਆਪਾਂ ਥੋੜੀ ਕਾਪੀ ਦੇ ਥੱਲੇ ਉਹ ਲਾ ਕੇ ਆਪਾਂ ਥੋੜੀ, ਹਾਂ, ਕਾਪੀ ਲਿਆਓ ਜੀ, ਲਿਆਓ ਬਾਈ, ਕਾਪੀ ਲਿਆਓ ਤੁਸੀਂ।
ਕਿੱਥੇ ਪਈ ਹੈ?
ਸੋ ਬਾਈ ਜਿੰਨੇ ਵੀ ਵੀਰ ਹੈ, ਮਾਤਾ ਦੀ ਮਦਦ ਜ਼ਰੂਰ ਕਰਨੀ ਹੈ। ਮਾਤਾ ਬਿਮਾਰ ਵੀ ਰਹਿੰਦੇ ਆ ਤੇ ਇਹਨਾਂ ਦਾ ਜਿਹੜਾ ਰਹਿਣ ਵਾਸਤੇ ਵਿਚਾਰਿਆਂ ਦੀ ਕੋਈ ਜਗ੍ਹਾ ਹੈ ਨਹੀਂ, ਇੱਕ ਹੀ ਕਮਰਾ ਵਿੱਚ ਹੀ ਰਸੋਈ ਹੈ।
ਹੋਰ ਬਾਈ, ਇਹਨਾਂ ਦਾ ਕੰਮ ਕਰਨ
ਤੇ ਆਹ ਤੁਸੀਂ ਦੇਖ ਰਹੇ ਹੋ ਆਹ ਬਾਈ ਇੱਥੇ ਹੀ ਮਾਤਾ ਨਹਾਉਂਦੇ ਤੇ ਇੱਥੇ ਵਿਚਾਰੇ ਟਾਇਲਟ ਜਾਂਦੇ ਆ, ਨਾ ਕੋਈ ਵਿਚਾਰੇ ਬਸ ਇਹਨਾਂ ਦੇ ਪਰਦਾ ਹੈ। ਸੋ ਬਾਈ ਤੁਹਾਡੀ ਜਿਹੜੇ ਪਿੰਡ ਵਾਲੇ ਆ, ਉਹਨਾਂ ਨੂੰ ਮਾੜਾ ਜਿਹਾ ਤੁਸੀਂ ਰਲ ਕੇ ਕਹੋ ਯਾਰ ਕਿ ਮਾੜਾ ਮੋਟਾ ਆਪਾਂ ਕਰੀਏ ਇਹਨਾਂ ਦੀ ਮਦਦ। ਆ ਤੁਸੀਂ ਵੀ ਮਾੜਾ ਮੋਟਾ ਹਨਾ, ਪਿੰਡ ਵਾਲੇ ਇਕੱਠੇ ਹੋ ਕੇ ਮਾੜਾ ਜਿਹਾ ਸਰਪੰਚ ਕੋਲੇ ਤੁਸੀਂ ਗਏ ਨਹੀਂ ਅਜੇ ਤੱਕ?
ਨਾ ਜੀ, ਸੁਣਦਾ ਤਾਂ ਕਿਹੜਾ ਜੀ, ਕੋਈ ਨਹੀਂ ਸੁਣਦਾ।
ਸਾਰਾ ਪੁਲੀਆਂ ਬਾਰੇ ਵੇਖ ਲਓ ਫੁੱਟੇ ਪਏ ਆ, ਘਰ ਦਾ ਕਿਹੜਾ ਬਹੁਤ ਜੀ।
ਗਲੀ ਵੀ ਖਰਾਬ ਹੈ।
ਪੁਲੀਆਂ ਫੁੱਟੀਆਂ ਪਏ ਸਾਰਿਆਂ ਘਰ ਤੇ ਮੋਟਰਸਾਈਕਲ ਵੱਜਦਾ ਇੱਥੇ ਜੀ।
ਕੋਈ ਗਲੀ ਨਹੀਂ ਚੱਲਦੀ।
ਕੋਈ ਪੁਲੀ ਨਹੀਂ ਇੱਥੇ ਚੱਜ ਦੀ ਬਣੀ।
ਠੀਕ ਹੈ ਜੀ।
ਆਹ ਪੁਲੀਆਂ ਤੁਹਾਡੇ ਸਾਹਮਣੇ ਦੇਖ ਲਓ, ਫੁੱਟੀਆਂ ਪਈਆਂ।
ਉਹਦੀ ਵੋਟਾਂ ਦੀਆਂ ਕੋਈ ਹੋਰ ਆ।
ਮੈਂਬਰ ਸਰਪੰਚ ਵੋਟਾਂ ਪਵਾ ਕੇ ਪਰੇ ਕਰਦੇ ਆ, ਅੱਜ ਘਰ ਪਾਵਾਂਗੇ ਅਸੀਂ, ਐਂ ਕਰਾਂਗੇ, ਐਂ ਕਰਾਂਗੇ, ਮੁੜ ਕੇ ਕੋਈ ਬਸ।
ਚਲੋ ਮਾਤਾ ਕੋਈ ਗੱਲ ਨਹੀਂ।
ਹਾਂ।
ਉਹ ਤਾਂ ਆਪਣੀ ਆਪਾਂ ਆਪਦੀ ਮਰਜ਼ੀ ਨਾਲ ਵੋਟ ਪਾਉਂਦੇ ਹਾਂ, ਹਨਾ? ਉਹਦੇ 'ਚ ਆਪਣੀ ਵੀ ਗਲਤੀ, ਆਪਾਂ ਨਾ ਪਾਓ ਜੇ ਆਪਾਂ ਨੂੰ ਪਤਾ ਲੱਗਦਾ ਵੀ ਉਹਨਾਂ ਕੰਮ ਨਹੀਂ ਕਰਦੇ। ਸੋ ਬਾਈ, ਅਸੀਂ ਤੁਹਾਨੂੰ ਇੱਕ ਅਕਾਊਂਟ ਨੰਬਰ ਦੇ ਰਹੇ ਹਾਂ ਇਹਨਾਂ ਦਾ, ਕਿਸੇ ਵੀਰ ਨੇ ਮਦਦ ਕਰਨੀ ਹੈ ਤਾਂ ਇਹਨਾਂ ਦੀ ਮਦਦ ਜ਼ਰੂਰ ਕਰ ਦਿਓ। ਅਸੀਂ ਤੁਹਾਨੂੰ ਇੱਕ ਵਾਰੀ ਘਰ ਦੁਬਾਰੇ ਫੇਰ ਦਿਖਾਉਂਦੇ ਹਾਂ ਇਹਨਾਂ ਦਾ। ਹਾਂ, ਆਹ ਦਿਖਾ ਦਿਓ ਵੀਰੇ। ਇਹ ਹੈਗਾ ਜੀ ਰਮੇਸ਼ ਸਿੰਘ, ਹਨਾ?
ਹਾਂਜੀ।
ਰਮੇਸ਼ ਸਿੰਘ ਹੈ ਤੇ ਅਕਾਊਂਟ ਨੰਬਰ ਬਾਈ ਦਾ ਅਸੀਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹਾਂ ਜੀ, ਤੇ ਉੱਪਰ ਅਸੀਂ ਨਾਂ ਵੀ ਲਿਖਾਂਗੇ ਬਾਈ ਦਾ। ਸੋ ਬਾਈ ਬੇਨਤੀ ਹੈ, ਬਾਈ ਦਾ ਪਿੰਡ ਹੈਗਾ ਕੋਟਸ਼ਮੀਰ, ਜ਼ਿਲ੍ਹਾ ਬਠਿੰਡਾ, ਰਮੇਸ਼ ਸਿੰਘ ਬਾਈ ਦਾ ਨਾਂ ਹੈ। ਤੇ ਅਕਾਊਂਟ ਨੰਬਰ ਬਾਈ ਬੋਲਿਓ ਤੁਹਾਡਾ ਮੁੰਡਾ ਜਿਹਾ ਕਿੱਥੇ ਹੈ? ਇੱਥੇ ਹੈ। ਆ ਪਿਆ 22210801010701। ਦੁਬਾਰੇ ਅਸੀਂ ਫਿਰ ਬੋਲਦੇ ਹਾਂ ਬਾਈ ਜੀ, 222108010701। ਇਹ ਨੰਬਰ ਤੇ ਬਾਈ ਕਿਸੇ ਵੀ ਵੀਰ ਨੇ ਪੈਸੇ ਪਾਉਣੇ ਆ ਤਾਂ ਮਾਤਾ ਦੀ ਮਦਦ ਕਰ ਸਕਦੇ ਆ। ਇਹ ਦੋ ਜੀ ਰਹਿ ਰਹੇ ਆ, ਇਹ ਮਾਤਾ ਹੈ ਤੇ ਇਹਨਾਂ ਦਾ ਮੁੰਡਾ। ਸੋ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਦੇ ਵੀਰਾਂ ਨੂੰ, ਅਸੀਂ ਦੁਬਾਰੇ ਇਸ ਨੂੰ ਅਸੀਂ ਘਰ ਦੇ ਫਿਰ ਹਾਲਾਤ ਦਿਖਾ ਰਹੇ ਆ ਵੀ ਇਹਨਾਂ ਦੀ ਮਦਦ ਕਰੋ, ਇਹ ਵਿਚਾਰਾ ਆਪਣਾ ਜਿਹੜਾ ਘਰ ਹੈ ਘਰ ਪਾ ਸਕਣ। ਚਲੋ ਕਮਰਾ ਨਾ ਪਾ ਸਕਣ, ਆਪਣੇ ਨਹਾਉਣ ਲਈ, ਬਾਹਰ ਜਾਣ ਲਈ ਬਈ ਇਹ ਮਤਲਬ ਟਾਇਲਟ ਦਾ ਪ੍ਰਬੰਧ ਹੀ ਹੋ ਜੇ ਤਾਂ ਬਹੁਤ ਵੱਡੀ ਗੱਲ ਹੈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ, ਪੇਜ ਤੋਂ। ਸਤਿ ਸ਼੍ਰੀ ਅਕਾਲ।
ਮੈਂ ਤਾਂ ਮੰਜਾ ਖੜਾ ਕਰਕੇ ਨਹਾਉਣੀ ਆ।
ਹਾਂ, ਕੋਈ ਨਹੀਂ ਮਾਤਾ, ਕੋਈ ਗੱਲ ਨਹੀਂ।
ਹਾਂ।
ਆਪਾਂ ਤੁਹਾਡੇ ਬਾਰੇ ਬੋਲਤਾ, ਬਾਕੀ ਤੁਹਾਡੀ ਕਿਸਮਤ ਹੈ ਜੀ, ਹੈਨਾ? ਸਾਡੇ ਵੱਲੋਂ ਜਿੰਨੀ ਮਦਦ ਹੋਊ ਅਸੀਂ ਤੁਹਾਡੀ ਕਰਕੇ ਜਾਵਾਂਗੇ, ਕੋਈ ਚੱਕਰ ਨਹੀਂ ਜੀ।
ਸਾਡੀ ਕਰੋ ਪੂਰੀ।
ਹਾਂ, ਸੋ ਅਸੀਂ ਤੁਹਾਡੇ ਬਾਰੇ ਬੋਲਿਆ, ਚੰਗੀ ਤਰ੍ਹਾਂ ਬੋਲਿਆ ਜੀ। ਥੋੜਾ ਅਸੀਂ ਅਕਾਊਂਟ ਨੰਬਰ ਵੀ ਦੇਵਾਂਗੇ, ਮੋਬਾਈਲ ਨੰਬਰ ਵੀ ਦੇਵਾਂਗੇ। ਕਿਸੇ ਵੀ ਵੀਰ ਨੇ ਤੁਹਾਡੀ ਮਦਦ ਕਰਨੀ ਹੈ ਤਾਂ ਸਿੱਧਾ ਫੋਨ ਤੁਹਾਨੂੰ ਆਊਗਾ ਜੀ, ਨਾ ਕਿ ਸਾਨੂੰ। ਠੀਕ ਹੈ ਜੀ?
ਚੰਗਾ ਬਈ।
ਹਾਂ, ਸਿੱਧਾ ਫੋਨ ਤੁਹਾਨੂੰ ਆਊਗਾ। ਬਾਈ ਰਮੇਸ਼ ਦਾ ਨੰਬਰ ਦਿੱਤਾ। ਰਮੇਸ਼ ਆ ਜਾ ਵੀਰੇ, ਥੋੜਾ ਅਸੀਂ ਨੰਬਰ ਦੇ ਦੇ ਇੱਕ ਵਾਰੀ। ਹਾਂ।